ਕਬੀਰ ਪ੍ਰੀਤ ਇਕ ਸਿਉ ਕੀਏ ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰੜ ਮੁਡਾਏ। ਇਸ salok ਵਿੱਚ kabirji ਸਮਝਾ ਰਹੇ ਹੈ, ਮਨ ਨੂੰ ਆਪਣੀ ਚੰਚਲਤਾ, ਚਲਾਕੀਆਂ, ਹੇਰਾ ਫੇਰੀਆਂ ਛੱਡ ਕੇ guru ਨਾਲ ਪ੍ਰੀਤ ਕਰ, ਫਿਰ ਤੇਰੇ ਹਿਰਦੇ ਵਿੱਚੋਂ ਦਵੈਤ ਭਾਵਨਾ, ਤੇਰ ਮੇਰ ਮੁੱਕ ਜਾਵੇਗੀ। ਸਰੀਰ ਦੀ ਬਾਹਰੀ ਵਿਖਾਵੇ ਨਾਲ ਪਰਮਾਤਮਾ ਨਹੀਂ ਮਿਲਦਾ। ਜੇਕਰ ਹਿਰਦਾ ਸ਼ੁੱਧ ਹੋ ਜਾਵੇ ਤਾਂ ਤੈਨੂੰ ਸਮਝ ਆ ਜਾਵੇਗੀ ਸਭਨਾਂ ਵਿੱਚ ਇੱਕੋ ਚੇਤਨ ਸਦਾ ਕੰਮ ਕਰ ਰਹੀ ਹੈ, ਭਾਵੇਂ ਉਹ ਸੰਨਿਆਸੀ ਹੈ ਜਾਂ ਉਦਾਸੀ, ਭਾਵੇਂ ਉਹਦੇ ਸਰੀਰ ਉੱਪਰ ਜਟਾਵਾਂ ਹੈ ਜਾਂ ਲੰਬੇ ਵਾਲ ਹੈ ਜਾਂ ਕੇਸ ਕਟਾਏ ਹੋਏ ਹਨ। ਸਰੀਰ ਦਾ ਬਾਹਰੀ ਵਿਖਾਵਾ ਆਪਸੀ ਮਤਭੇਦ ਦਾ ਕਾਰਨ ਬਣਦਾ ਹੈ। ਹਿਰਦਾ ਸ਼ੁੱਧ ਹੋ ਜਾਵੇ, ਪ੍ਰਭੂ ਨਾਲ ਲਿਵ ਲੱਗ ਜਾਵੇ ਤਾਂ ਸਾਰਿਆਂ ਵਿੱਚ ਇੱਕ ਸ਼ਕਤੀ ਵਰਤਦੀ ਨਜ਼ਰ ਆਉਂਦੀ ਹੈ ਤੇ ਮਨ ਪੁਕਾਰ ਉੱਠਦਾ ਹੈ। ਸਭਨਾ ਵਿੱਚ ਤੂੰ ਵਰਤਦਾ ਸਾਹਾ, ਸਭ ਤੁਝੇ ਧਿਆਵੇ ਦਿਨ ਰਾਤ, ਸਭ ਤੁਝ ਹੀ ਥਾਵੋ ਮੰਗਦੇ ਮੇਰੇ ਸਾਹਾ, ਤੂੰ ਸਭਨਾ ਕਰੇ ਇੱਕ ਦਾਤ। ਹੇ ਮੇਰੇ ਮਾਲਕ, ਤੇਰੀ ਮਿਹਰ ਪਿੱਛੋਂ ਜੀਵ ਨੂੰ ਗਿਆਨ ਹੁੰਦਾ ਹੈ ਕਿ ਸਭ ਕੁਝ ਕਰਤਾਰ ਆਪ ਕਰ ਰਿਹਾ ਹੈ, ਸਭ ਕੁਝ ਤੇਰੇ ਹੁਕਮ 'ਚ ਹੋ ਰਿਹਾ ਹੈ। ਸਮਝ ਆ ਜਾਣ ਪਿੱਛੋਂ ਪਤਾ ਲੱਗਦਾ ਹੈ ਸਭ ਕੁਝ ਕਾਦਰ ਦੀ ਕੁਦਰਤ ਦੇ ਬਣਾਏ ਨਿਯਮਾਂ ਅਨੁਸਾਰ ਹੋ ਰਿਹਾ ਹੈ। ਜੀਵ ਦੀ ਸੁਰਤ ਵਿੱਚੋਂ ਹਉਮੈ ਮੁੱਕ ਜਾਂਦੀ ਹੈ ਤਾਂ ਜੀਵ ਦੀ ਸੁਰਤ ਪ੍ਰਭੂ ਚਰਨਾਂ ਵਿੱਚ ਜੁੜ ਜਾਂਦੀ ਹੈ। ਸਾਰੇ ਜੀਵ ਹੋਰਨਾਂ ਦੀ ਟੇਕ ਛੱਡ ਕੇ ਆਪਣੀਆਂ ਭਾਵਨਾਵਾਂ ਤੇ ਇੱਛਾਵਾਂ ਨੂੰ ਪੂਰਾ ਕਰਨ ਦੀ ਸਮਰੱਥਾ ਤੇਰੇ ਦਰ ਤੋਂ ਮੰਗਦੇ ਹੈ।